ਜੀ ਦਵਾਈ ਇਹ ਲੱਸੀ ਰੱਖ ਕੇ ਚਾਰ ਪੰਜ ਦਿਨ ਦੀ ਬਹੀ ਕਰਕੇ ਉਹਦੇ ਵਿੱਚ ਪੰਜ ਸੌ ਪੰਜ ਦਵਾਈ ਪਾ ਕੇ ਛਿੜਕਤੀ।
ਇਹ ਕਾਹਦੇ ਵਾਸਤੇ ਆ?
ਇਹ ਸੁੰਡੀ ਵਾਸਤੇ।
ਖੱਟੀ ਲੱਸੀ।
ਹਾਂ, ਚਾਰ ਪੰਜ ਦਿਨ ਦੀ ਬਹੀ ਲੱਸੀ ਘੱਟੋ ਘੱਟ ਹਫ਼ਤਾ ਹੀ ਹੋ ਜਾਵੇ ਚਾਹੇ।
ਅੱਛਾ ਅੱਛਾ।
ਬਾ ਉਹਦੇ ਵਿੱਚ ਪੰਜ ਸੌ ਪੰਜ ਦਵਾਈ ਥੋੜ੍ਹੀ ਜਿਹੀ ਪਾ ਕੇ, ਜਿੰਨੀ ਉਹ ਕਹਿੰਦੇ ਨੇ ਉਦੋਂ ਅੱਧੀ ਡੋਜ਼ ਪਾ ਕੇ ਸਪਰੇਅ ਕਰ।
ਤੁਸੀਂ ਹੁਣ ਤੈਂ ਇੱਕ ਕਿੱਲੇ 'ਚ ਕਿੰਨੀ ਪਾਈ ਆ ਪੰਜ ਸੌ ਪੰਜ?
ਪੰਜ ਸੌ ਪੰਜ ਮੰਨ ਕੇ ਚੱਲ ਵੀ ਇੱਕ ਪੰਪ ਦੇ ਵਿੱਚ ਪੰਜਾਹ ਗ੍ਰਾਮ ਪਾਉਂਦਾ ਰਿਹਾ।
ਕੈ ਪੰਪ ਲਾਤੇ?
ਪੰਪ ਲਾ ਤੇ ਦੋ ਕਿੱਲਿਆਂ ਦੇ ਵਿੱਚ ਦਸ,
ਉਹ ਜਿਹੜੀ ਖੱਟੀ ਲੱਸੀ ਦੀ ਕੈ ਲੀਟਰ ਦੀ?
ਉਹ ਹੋਊਗੀ ਦਸ ਕੁ ਲੀਟਰ।
ਪਿਛਲੇ ਸਾਲ ਵੀ ਪਾਈ ਦੀ ਕਿ ਪਹਿਲੀ ਵਾਰ ਤਜਰਬਾ?
ਮੈਂ ਪਹਿਲੀ ਵਾਰ ਤਜਰਬਾ ਕਰਕੇ ਦੇਖਿਆ ਇਹ, ਬਸ ਇੱਕ ਨੇ ਆਪੇ ਆਪਣੇ ਮਨ ਨਾਲ ਤਜਰਬਾ ਕਰਕੇ ਦੇਖਣ ਲੱਗ ਗਏ, ਬਾਕੀ ਹੁਣ ਦੇਖੀ ਜਾ।
ਇਹ ਤੈਨੂੰ ਕਿਹਨੇ ਦੱਸਿਆ? ਲੈ ਵੀ ਮਿੱਤਰੋ, ਮਿਲ ਲਓ, ਦੇਖ ਲਓ ਪੰਮੇ ਭਗਵਾਨਪੁਰੀਆ ਨੂੰ। ਇਹ ਇਹੋ ਜਿਹੇ ਨੁਕਤੇ ਬਹੁਤ ਕੱਢਦਾ। ਹੁਣ ਬਾਕੀ ਤੁਹਾਨੂੰ ਰਿਜ਼ਲਟ ਵੀ ਦੱਸਾਂਗੇ ਇਹਦਾ, ਸੁੰਡੀ ਦਾ ਵੀ ਕੀ ਹੈਗਾ। ਪਹਿਲੀ ਸਪਰੇਅ ਕਰੀਏ ਕਿ ਦੂਜੀ ਹੁਣ?
ਇਹ ਪਹਿਲੀ।
ਠੀਕ ਆ।